ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਰੀਦਕੋਟ ਜ਼ਿਲ੍ਹੇ ਦਾ ਪਿੰਡ ਆ ਢੁੱਡੀਕੇ। ਢੁੱਡੀਕੇ ਪਿੰਡ ਦੇ ਵਿੱਚ ਇਸ ਟਾਈਮ ਮੌਜੂਦ ਆ ਤੇ ਪਿੰਡ ਆ ਜਿਹੜਾ ਮਿੱਤਰੋ, ਇਹ ਵੱਡੇ ਹਾਈਵੇ ਤੋਂ ਕਲੇਰਾਂ ਤੋਂ ਸਿੱਧੀ ਸੜਕ ਹੀ ਆਉਂਦੀ ਹੈ ਇਸ ਪਿੰਡ ਦੇ ਵਿੱਚ। ਜਦੋਂ ਤੁਸੀਂ ਇਸ ਪਿੰਡ ਦੇ ਵਿੱਚ ਆ ਕੇ ਅੱਗੇ ਤੁਹਾਨੂੰ ਮੰਨ ਲਓ ਜਿਹੜਾ ਫੌਜੀ ਦਾ ਲੱਗਿਆ ਹੋਇਆ ਮਿਲ ਜੂਗਾ ਬੁੱਤ ਮਿੱਤਰੋ, ਕਹਿ ਦਿੰਦੇ ਆ ਜਾਂ ਸਟੈਚੂ ਕਹਿ ਦਿੰਦੇ ਆ, ਉਹ ਤੁਸੀਂ ਆਪ ਜਾਣ ਲਿਆ ਜੇ ਸਾਰਾ ਕੁਝ। ਔਰ ਕੀ ਨਾਮ ਆ ਬਾਈ ਹੁਣਾਂ ਦਾ, ਕਿਹੜੇ ਘਰੇ ਖੜੇ ਹੋਏ ਆ ਬਾਈ ਹੁਣੀ, ਆਪਾਂ ਸਾਰੀ ਗੱਲਬਾਤ ਹੀ ਕਰਦੇ ਆ ਬਾਈ ਦੇ ਨਾਲ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਬਾਪੂ ਠੀਕ ਠਾਕ ਆ?
ਹਾਂਜੀ, ਠੀਕ ਆ ਜੀ।
ਚੜ੍ਹਦੀ ਕਲਾ ਦੇ ਪਰਿਵਾਰ ਸਾਰਾ?
ਹਾਂਜੀ ਹਾਂਜੀ, ਠੀਕ ਠਾਕ, ਵਧੀਆ।
ਚਲੋ ਅੱਛਾ ਅੰਕਲ, ਨਾਮ ਦੱਸ ਦਈਏ ਕਿਹੜਾ ਜੀ ਆਪਣਾ?
ਸਰਬਜੀਤ ਸਿੰਘ ਜੀ।
ਸਰਬਜੀਤ ਸਿੰਘ।
ਹਾਂਜੀ।
ਅੱਛਾ ਅੰਕਲ, ਜਿਹੜਾ ਆਪਣਾ ਫੌਜੀ ਦਾ ਲੱਗਾ ਹੋਇਆ ਉਹਦਾ ਕੀ ਨਾਮ ਆ?
ਗੁਰਭੇਜ ਸਿੰਘ ਜੀ।
ਗੁਰਭੇਜ ਸਿੰਘ।
ਹਾਂਜੀ।
ਇਹ ਫਿਰ ਸ਼ਹੀਦ ਹੀ ਹੋਇਆ ਸੀਗਾ?
ਹਾਂਜੀ ਹਾਂਜੀ, ਕਾਰਗਲ ਦੇ ਵਿੱਚ ਹੈ।
ਠੀਕ ਆ ਬਾਈ। ਅੱਛਾ ਬਾਈ ਅੰਕਲ, ਜਿਹੜੀ ਆਪਾਂ ਕੱਟਾ ਵੇਚਣਾ ਅੱਜ ਹਨਾ, ਇਹ ਇਹਦੀ ਮਾਂ ਪਹਿਲਾਂ ਤਾਂ ਦੱਸਿਓ ਕਿਹੜੀ ਇਹਦੀ ਮਾਂ?
ਹਾਂਜੀ। ਆਹ ਸਾਹਮਣੇ ਖੜੀ ਹੈ ਜੀ। ਹੋਰ ਹਾਂਜੀ ਹਾਂਜੀ।
ਆਹ ਜਿਹੜੀ, ਠੀਕ ਆ ਬਾਈ, ਆਹ ਇਹਦੀ ਮਾਂ ਵਾ ਮਿੱਤਰੋ। ਪਹਿਲਾਂ ਦੱਸ ਦੇਵਾਂ, ਤਿੰਨ ਇਹਦੇ, ਇਹ ਤੋਂ ਬਾਅਦ ਕੱਟੀ ਖੜੀ ਹੋਈ ਇਹਦੀ ਭੈਣ ਵੀ ਇੱਕ, ਇਹ ਤੋਂ ਬਾਅਦ ਫਿਰ ਇੱਕ ਹੋਰ ਭੈਣ ਖੜੀ ਇਹਦੀ ਨਿੱਕੀ ਹੁਣ ਜਿਹੜੀ ਕਰਮ ਵਾਲੀ ਨੇ ਦਿੱਤੀ ਹੈ, ਚੰਗੇ ਦੁੱਧ ਦੀ ਮਾਲਕਣ ਆ।
ਹਾਂਜੀ, ਉਹ ਕੱਟੀ ਵੀ ਹੈ।
ਅੱਛਾ ਅੰਕਲ, ਪਹਿਲਾ ਸਵਾਲ ਮੇਰਾ ਇਹ ਹੋਊਗਾ, ਜੇ ਕੋਈ ਕੱਟਾ ਖਰੀਦਣ ਲੱਗਿਆ ਕਵੇ ਵੀ ਮੈਂ ਮਾਂ ਦੇ ਨਾਲ DNA ਕਰਾਉਣਾ, ਆਪਾਂ ਕਰਵਾ ਸਕਦੇ ਹਾਂ?
ਹਾਂਜੀ ਹਾਂਜੀ ਹਾਂਜੀ, ਕਰਾ ਹਾਂਜੀ।
ਠੀਕ ਆ। ਤੇ ਦੂਜੀ ਗੱਲ, ਦੁੱਧ ਵੀ ਚਵਾ ਸਕਦੇ ਆਪਾਂ?
ਹਾਂਜੀ ਹਾਂਜੀ।
ਠੀਕ ਆ ਬਾਈ। ਕਿੰਨੇ ਦੁੱਧ ਤੇ ਚੱਲਦੀ ਇਹਦੀ ਮਾਂ?
ਦੁੱਧ ਦੇ 18 ਕਿਲੋ ਦੇ ਦੀ ਜਰਾ ਮੰਗਾਂ ਹੀ ਖੜੀ ਸਾਡੀਆਂ ਆਮ ਜੀ ਸੇਵਾ ਤੇ, ਆਮ ਸੇਵਾ ਤੇ।
18 ਆਮ ਸੇਵਾ ਤੇ 18 19 ਦੇਈ ਜਾਂਦੀ ਹੈ।
ਹਾਂਜੀ, ਹੁਣ ਤਾਂ ਇਹ ਬਣੀ ਨੂੰ ਵੀ ਹੋ ਗਿਆ ਮਹੀਨਾ ਡੇਢ ਮਹੀਨਾ ਦੁਬਾਰਾ।
ਠੀਕ ਆ, ਹੁਣ ਵੀ 18 ਤੇ ਚੱਲੀ ਜਾਂਦੀ।
ਹਾਂਜੀ, ਹੁਣ ਹੋਊਗਾ 15-16 ਕਿਲੋ ਤਾਂ ਹੁਣ ਵੀ ਹੋਊਗਾ ਜੀ।
ਤੇ ਜੇ ਕੋਈ ਮੰਨ ਲਾ ਪੂਰੀ ਸੇਵਾ ਕਰ ਲੈਂਦਾ ਫਿਰ ਤਾਂ 20 ਨੂੰ ਹੱਥ ਮਾਰ ਜਾਵੇ।
20, ਹਾਂਜੀ ਹਾਂਜੀ, ਮੌਜ ਨੇ ਦੇਊਗਾ। ਹਾਂਜੀ,
ਚੰਗੀ ਹੈ। ਕਿਹੜੀ ਇਹ, ਕਿਹੜੇ ਦੀ ਆ ਗਈ ਮੈਂ?
ਇਹ ਬਾਦਸ਼ਾਹ ਦੀ।
ਬਾਦਸ਼ਾਹ ਦੀ ਆ ਗਈ। ਠੀਕ ਆ ਬਾਈ, ਉਹ ਦੋਵੇਂ ਮਈਆਂ ਹੀ ਬਾਦਸ਼ਾਹ ਦੀਆਂ ਹੀ ਆ ਹਨਾ ਵੀਰੇ?
ਹਾਂਜੀ ਹਾਂਜੀ, ਉਸੇ ਦੋਵੇਂ ਭੈਣਾਂ ਹੀ। ਹਾਂਜੀ,
ਬਾਈ ਮਿੱਤਰੋ, ਕੋਈ ਕਹਿੰਦੇ ਸੀ ਆਪਾਂ ਕੋਈ ਇਹ ਨਹੀਂ ਗੱਲ ਹੈਗੀ, ਆਮ ਕਿਸਾਨ ਦੇ ਘਰੇ ਖੜੇ ਹੋਏ ਆ। ਆ ਦੋਵੇਂ ਮਈਆਂ ਬਾਦਸ਼ਾਹ ਦੀਆਂ ਸੀ। ਵੇਖੋ ਕਿੰਨਾ ਦੁੱਧ ਆ ਬਾਦਸ਼ਾਹ ਦੀ ਲਾਈਨ ਦੇ ਵਿੱਚ। ਤੁਸੀਂ ਆ 20-20 ਕਿਲੋ ਵਾਲੀਆਂ ਮਈਆਂ ਦੋਵੇਂ ਹੀ ਕਰਮਾਂ ਵਾਲੀਆਂ, ਕੋਈ ਕਹਿਣ ਵਾਲੀ ਗੱਲ ਨਹੀਂ। ਜਿਨ੍ਹਾਂ ਦੇ ਕੋਲੇ ਬਾਦਸ਼ਾਹ ਦੀਆਂ ਧੀਆਂ ਹੈਗੀਆਂ ਉਹ ਆਪ ਕਹਿਣਗੇ ਵੀ ਵਾਕਿਆ ਹੈਗੀ। ਇੱਕ ਬਲੱਡ ਲਾਈਨ ਬਹੁਤ ਟੌਪ ਸੀਗੀ ਬਾਦਸ਼ਾਹ ਦੀ ਵੀ ਕਰਮਾਂ ਵਾਲੀ। ਔਰ ਚਲੋ ਨਹੀਂ ਰਿਹਾ, ਪਿਛਲੇ ਦਿਨ ਹੀ ਘਾਟਾ ਪਿਆ ਆਪਾਂ ਨੂੰ ਸਾਰਿਆਂ ਨੂੰ ਪਤਾ ਹੀ ਆ। ਅੱਛਾ ਬਾਈ, ਇਹ ਕੱਟਾ ਕਿਹੜੇ ਦਾ ਆ ਗਿਆ ਜੀ?
ਇਹ ਬਾਦਸ਼ਾਹ ਦਾ ਜੀ।
ਪਿਓ ਵਾਲੇ ਪੱਖ ਤੋਂ ਅਲਬਖਸ਼ ਦਾ ਆ ਗਿਆ, ਮਾਂ ਉਹ ਕੋਲੇ ਖੜੀ ਹੋਈ ਆ ਹਨਾ ਜੀ।
ਹਾਂਜੀ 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 ਹਾਂਜੀ
ਤੇ DNA ਦੀ ਤੇ ਦੁੱਧ ਦੀ ਗਾਰੰਟੀ ਆਪਣੀ, ਉਹ ਤੁਸੀਂ ਆਪਦਾ ਬਾਈ ਕਰਵਾ ਸਕਦੇ ਜਿਹੜੇ ਬਾਈ ਨੇ ਖਰੀਦਣਾ।
ਹਾਂਜੀ ਹਾਂਜੀ ਹਾਂਜੀ।
ਦੁੱਧ ਲੈਣ ਦੇ ਵਿੱਚ ਕੱਟਾ ਬਹੁਤ ਚੰਗਾ ਜਾਊਗਾ ਕਿਉਂਕਿ ਦੋਵੇਂ ਪਾਸੇ ਤੋਂ ਟੌਪ ਆ ਗਿਆ। ਪਿਓ ਵਾਲੇ ਪੱਖ ਤੋਂ ਅਲਬਖਸ਼ ਦਾ ਆ ਗਿਆ, ਮਾਂ ਬਾਦਸ਼ਾਹ ਦੀ ਹੈ, ਮਾਂ ਦੇ ਵਿੱਚ ਬਲੱਡ ਆ ਜਿਹੜਾ ਉਹ ਆ ਗਿਆ ਬਾਦਸ਼ਾਹ ਦਾ ਮਿੱਤਰੋ।
ਆਈ ਤੋਰਦੀ ਰਹੀ।
ਤੇ ਬਾਦਸ਼ਾਹ ਵਾਲਾ ਬਲੱਡ ਜਦੋਂ ਅਟੈਚ ਹੋ ਗਿਆ ਤੇ ਕੱਟਾ ਥੱਲੋਂ ਥੱਲੋਂ ਵੇਖੋ ਤੁਸੀਂ ਡਾਢਾ ਚੰਗਾ ਯਾਰ, ਢਿੱਲਾਪਣ ਪਿੰਡੇ ਦੇ ਵਿੱਚ, ਪੇਟ ਬਹੁਤ ਆ ਕੱਟੇ ਦਾ, ਤੁਸੀਂ ਆਪ ਦੇਖਿਓ ਮਿੱਤਰੋ ਆ ਕੇ। ਲਿਆ ਮੋੜ ਦਿਓ।
ਬਹੁਤ ਸੋਹਣਾ ਜਿਹੜਾ ਕਰਮ ਵਾਲਾ ਤਿਆਰੀ ਤੂਰੀ ਦੇ ਵਿੱਚ ਸਿੰਗਾ ਸੁੰਗਾ ਦਾ ਸੋਹਣਾ, ਸੀਲ ਬਹੁਤ ਆ। ਵੱਡੀ ਗੱਲ ਆ ਵੀ ਠੰਡਾਪਣ ਕੱਟੇ ਦੇ ਵਿੱਚ, ਜੈਲਾਪਣ ਬਹੁਤ ਆ। ਅੱਛਾ, ਇਹ ਅੰਕਲ ਮਈਆਂ ਲਾਉਂਦਾ ਇਹ?
ਹਾਂਜੀ ਹਾਂਜੀ, ਮੈਂ ਬਣਾਉਂਦਾ।
ਠੀਕ ਆ ਬਈ। ਲੈ ਮਤਲਬ ਮਈਆਂ ਦੀ ਕ੍ਰੋਸਿੰਗ ਵੀ ਕਰਦਾ। ਜੇ ਕਿਸੇ ਤੁਹਾਨੂੰ ਪਹਿਲਾਂ ਹੀ ਦੱਸਦਾ ਵੀ ਦੋ ਬਲਾਡਾ ਦੋਵੇਂ ਟੌਪ ਬਣ ਗਏ, ਦੋਵਾਂ ਬਲਾਡਾਂ ਦਾ ਹੁਣ ਟੌਪ ਸੇਲ ਹੋ ਗਿਆ। ਹੁਣ ਜਿਹੜਾ ਇਹਨਾਂ ਦੇ ਇਸ ਤੋਂ ਕਰਮ ਵਾਲੇ ਤੋਂ ਬੱਚਾ ਪੈਦਾ ਹੋਊਗਾ, ਉਹ ਇੱਕ ਬਹੁਤ ਚੰਗਾ ਪੈਦਾ ਹੋਊਗਾ, ਕਿਉਂਕਿ ਦੋਵੇਂ ਬਲੱਡਾਂ ਖੂਨ ਜਿਹੜੇ ਦੋਵੇਂ ਚੰਗੇ ਹੋ ਗਏ। ਦੁੱਧ ਲਾਈਨ ਵੀ ਆ ਗਈ, ਬਿਊਟੀ ਲਾਈਨ ਵੀ ਆ ਗਈ। ਮਿੱਤਰੋ, ਮਾਰਕਿੰਗ ਥੋੜੀ ਜਿਹੀ ਘੱਟ ਦਿੰਦੀ ਆਈ ਹਨਾ?
ਹਾਂਜੀ।
ਵੈਸੇ ਇੱਕ ਪਹਿਲਾਂ ਦੂਜੇ ਪਾਸੇ ਕੱਟੀ ਜਿਹੜੀ ਭੈਣ ਕਿਹੜੀ ਹਿੰਦੀ ਵੀਰੇ, ਦੱਸੀ ਮਾੜਾ ਜਿਹਾ।
ਉਹ 507 ਦੀ ਕਿਹੜੇ ਦੀ ਆ, ਨਾਭੇ ਵਾਲੇ ਦੀ ਹੈ।
ਦਿਖਾ ਦੀ ਮਾੜੀ ਜਾ ਕੇ। ਉਹ ਪਿਓ ਵਾਲੇ ਪੱਖ ਤੋਂ ਕਿਹੜੇ ਦੀ ਆ ਗਈ? ਨਾਭੇ ਵਾਲੇ 507 ਦੀ ਆ ਗਈ। ਤੇ ਦੂਜੀ ਭੈਣ ਆ ਛੋਟੀ ਕੱਟੀ ਜਾਂਦੀ ਆ, ਇਹ ਮਾਰਕਿੰਗ ਪੂਰੀ ਲੈ ਗਈ ਹਨਾ?
ਹਾਂਜੀ।
ਲੈ ਮਿੱਤਰੋ, ਇਹ ਇਹਦੀਆਂ ਕੱਟੇ ਦੀਆਂ ਭੈਣਾਂ ਦੋਵੇਂ, ਤਾਂ ਵਿਖਾਇਆ ਵੀ ਕਈ ਵਾਰੀ ਕੋਈ ਬੰਦੇ ਮਾਰਕਿੰਗ ਦੇ ਪਿੱਛੇ ਰਹਿੰਦੇ ਆ, ਪਰ ਦੁੱਧ ਲੈਣ ਵੇਖਿਆ ਕਰੋ ਯਾਰ ਵੀ ਕਿਹੜੀ ਆ। ਆਹ ਵੇਖੋ ਹੁਣ ਮਿੱਤਰੋ, ਦੁੱਧ ਲੈਣ ਵੇਖ ਕਿੱਡੀ ਚੰਗੀ ਆ ਗਈ ਕਰਮਾਂ ਵਾਲੀ। ਤੇ ਅੱਛਾ, ਇਹ ਕੱਟਾ ਹੁਣ ਵੇਚਣਾ ਅੰਕਲ ਆਪਾਂ ਫਿਰ?
ਹਾਂਜੀ, ਵੇਚਣਾ।
ਠੀਕ ਆ। ਕਿੰਨਾ ਰੇਟ ਰੱਖਿਆ ਇਹਦਾ ਅੱਜ?
ਇਹ ਲੱਖ ਰੁਪਈਆ।
ਲੱਖ ਰੁਪਏ ਮਾਣ ਤਾਣ ਕਰ ਦਿਆਂਗੇ ਜੇ ਕੋਈ ਆ ਗਿਆ ਮੌਕੇ ਤੇ।
ਹਾਂਜੀ ਹਾਂਜੀ, ਕਰ ਦਿਓ ਹਾਂਜੀ।
ਲੈ ਵੀ ਠੀਕ ਆ ਮਿੱਤਰੋ, 1 ਲੱਖ ਰੁਪਈਆ ਡਿਮਾਂਡ ਰੱਖੀ ਆ, ਕਿਉਂਕਿ ਬਾਈ ਦੋਵੇਂ ਜਿਹੜੇ ਬਲੱਡ ਆ ਉਹ ਦੁੱਧ ਵਾਲੇ ਮੇਲ ਕਰ ਗਿਆ ਕਰਮਾਂ ਵਾਲੇ ਦੇ। ਮਾਂ ਵਾਲੇ ਪੱਖ ਤੋਂ ਬਾਦਸ਼ਾਹ ਵਾਲਾ ਬਲੱਡ ਆ ਗਿਆ, ਪਿਓ ਵਾਲੇ ਪੱਖ ਤੋਂ ਅਲਬਖਸ਼ ਵਾਲਾ ਬਲੱਡ ਆ ਗਿਆ। ਤੇ ਮਿੱਤਰੋ, ਜਦੋਂ ਸ਼ੁੱਧਤਾ ਜਿਹੜੀ ਤੁਸੀਂ ਕੋਲੇ ਆ ਕੇ ਕੱਟੇ ਦੀ ਵੇਖੋਗੇ ਨਾ, ਮਾਰਕਿੰਗ ਤਾਂ ਹੈ ਜਾਇਜ਼, ਜਿਹੜੀ ਮੰਨ ਲਓ ਜਿਵੇਂ ਪੈਰ ਹੈਗੇ ਆ ਮਗਰਲੇ ਅੱਖਾਂ ਦੇ ਵਿੱਚ ਹੈਗਾ, ਮੱਥੇ ਤੇ ਬੱਲ ਹੈਗਾ, ਮਾਰਕਿੰਗ ਤਾਂ ਇੰਨੀ ਆ, ਪਰ ਪਿੰਡਾ ਵੇਖਿਓ ਤੁਸੀਂ ਆ ਕੇ ਕਿੰਨਾ ਢਿੱਲਾਪਣ ਇਕੱਠਾ ਹੁੰਦਾ, ਜਿਵੇਂ ਲਿਫਾਫਾ ਨਹੀਂ ਇਕੱਠਾ ਹੁੰਦਾ ਮੋਮਜਾਂ ਵਾਲਾ, ਉਸੇ ਤਰ੍ਹਾਂ ਪਿੰਡੇ ਦਾ ਢਿੱਲਾਪਣ ਦੇ ਵਿੱਚ ਇਕੱਠਾਪਣ ਹੁੰਦਾ। ਅੱਗੇ ਬੱਚਾ ਬੁੱਚਾ ਹਜੇ ਵੀਰੇ ਕੋਈ ਆਇਆ ਤਾਂ ਨਹੀਂ ਹੋਣਾ?
ਨਹੀਂ ਜੀ, ਆਪਣੇ।
ਬਾਹਰ ਛੱਡਿਆ ਨਹੀਂ। ਤਿੰਨ ਮੱਝਾਂ ਘਰ ਦੀਆਂ ਗੱਭਣਾਂ ਉਹ?
ਹਾਂਜੀ ਹਾਂਜੀ, ਗੱਭਣ।
ਮਹੀਨਾ ਰਹਿੰਦਾ ਵੀ ਮੈਂ ਤਿੰਨੇ ਬੱਚਾ ਮੱਝਾਂ ਸੂਣ ਵਾਲੀਆਂ ਹੀ ਆ। ਪਹਿਲੀ ਪਹਿਲੀ ਵਾਰੀ ਕ੍ਰਾਸ ਹੋਈਆਂ ਸੀ। ਕਿਆ ਬਾਤ ਆ। ਠੀਕ ਹੈ ਲੈ ਮਿੱਤਰੋ, ਕ੍ਰੋਸਿੰਗ ਦੇ ਵਿੱਚ ਵੀ ਗੁੱਡ ਆ। ਨਾੜਾਂ ਨੂੜਾਂ ਦਿਖਾਈ ਦੀ ਪਿੰਡੇ ਦੇ ਇੱਧਰਲੇ ਪਾਸੇ ਦੀ ਆਈ ਦੇਖੋ ਤੁਸੀਂ, ਉਵੇਂ ਦੀਦੀਆਂ ਸਾਰਾ ਕੁਝ। ਇਹ ਹੁੰਦਾ ਵੀ ਚਮੜੀ ਦੀ ਬਰੀਕੀ ਬਹੁਤ ਚੰਗੀ ਆ ਕੱਟੇ ਦੇ ਵਿੱਚ, ਦੁੱਪੜਪਣ ਨਹੀਂ ਗਾ ਜਿੰਨਾ ਹੈਗਾ ਮੰਨ ਲਾ ਚਰਬੀ ਵਾਲਾ ਕੱਟਾ, ਜਿੰਨਾ ਹੈਗਾ ਜਾਨ ਵਾਲਾ ਕੱਟਾ।
ਬਰਜਿੰਦਰ ਉਹ ਡੰਗਰਾ ਆਪਣਾ ਠੀਕ ਆ ਭਰੇ।
ਅੱਛਾ, ਰੇਟ ਵੀਰੇ? ਲੱਖ ਰੁਪਈਆ। ਨੰਬਰ ਕਿਹੜੇ ਤੇ ਗੱਲ ਕਰੀਏ ਹੁਣ? ਬਸ ਜਿਹੜੇ ਤੇ ਫੋਨ ਆਇਆ ਸੀ। ਲੈ ਮਿੱਤਰੋ, ਜਿਹੜੇ ਨੰਬਰ ਤੇ ਫੋਨ ਆਇਆ ਸੀ ਉਹ ਨੰਬਰ ਮੈਂ ਲਾ ਦੂੰਗਾ ਸਕਰੀਨ ਦੇ ਉੱਤੇ। ਗੱਲਬਾਤ ਲਈ ਨੰਬਰ ਸਕਰੀਨ ਦੇ ਉੱਤੇ ਆ। ਪਿੰਡ ਢੁੱਡੀਕੇ ਆ, ਜ਼ਿਲ੍ਹਾ ਫਰੀਦਕੋਟ।